ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ ਜੀ, ਹੁਣ ਅਸੀਂ ਮਿਲ ਜੁਲ ਕੇ Japji Sahib ਜੀ ਕੀ 8ਵੀਂ Pauri ਦੀ ਤੀਸਰੀ ਪੰਕਤੀ ਦੀ ਵਿਚਾਰ ਸਾਂਝੀ ਕਰੀਏ ਜੀ। ਵਿਚਾਰ ਨੂੰ ਸਾਂਝਾ ਕਰਨ ਤੋਂ ਪਹਿਲਾਂ ਆਓ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਅਰਦਾਸ ਕਰੀਏ, ਜੋਦੜੀ ਕਰੀਏ, ਤਾਂ ਜੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਤੁੱਛ ਬੁੱਧੀ ਨੂੰ ਬਲ ਬਖਸ਼ਣ, ਸਮੱਤ ਬਖਸ਼ਣ ਔਰ ਆਪਣਾ ਕਿਰਪਾ ਭਰਿਆ ਹੱਥ ਰੱਖ ਕੇ ਆਪਣੀ ਅਗੰਮੀ ਬਾਣੀ ਦੀ ਵਿਚਾਰ ਜੋ ਹੈ ਉਹ ਸਾਂਝੀ ਕਰਵਾ ਲੈਣ। ਗੁਰੂ ਪਿਆਰਿਓ, ਜਿਵੇਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਵਿਚਾਰ ਸਾਂਝੀ ਕੀਤੀ ਹੈ ਕਿ Japji Sahib ਜੀ ਕੀ 8ਵੀਂ, 9ਵੀਂ, 10ਵੀਂ ਤੇ 11ਵੀਂ Pauri ਦੇ ਵਿੱਚ, ਇਹ ਚਾਰ ਪੌੜੀਆਂ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੁਣਿਆ ਦੀ ਮਹੱਤਤਾ ਜਿਹੜੀ ਹੈ ਉਹਦੀ ਸੋਝੀ ਬਖਸ਼ੀ ਹੈ। ਮਹਾਰਾਜ ਨੇ ਸੁਣਿਆ ਦੇ ਉੱਪਰ ਚਾਰ ਪੌੜੀਆਂ ਦੇ ਵਿੱਚ ਇਹ ਸਮਝਾਇਆ ਹੈ ਕਿ ਸੁਣਿਆ ਦੀ ਮਹੱਤਤਾ ਕੀ ਹੈ। ਪਿਛਲੀ ਪੌੜੀਆਂ 'ਚ ਅਸੀਂ ਸੁਣਿਆ ਸ਼ਬਦ ਦੀ ਵਿਚਾਰ ਕੀਤੀ ਸੀ, ਜਿਸ ਤੋਂ ਭਾਵ ਪ੍ਰਭੂ ਪਰਮਾਤਮਾ ਦਾ ਨਾਮ ਸੁਣਨਾ ਹੈ ਔਰ ਉਹ ਆਮ ਨਾਮ ਸੁਣਨਾ ਨਹੀਂ ਹੈ ਜਿਸ ਤਰ੍ਹਾਂ ਅਸੀਂ ਰੋਜ਼ਾਨਾ ਸੁਣ ਰਹੇ ਹਾਂ। ਇੱਥੇ ਮਹਾਰਾਜ ਸੋਝੀ ਬਖਸ਼ਦੇ ਹਨ ਕਿ ਪਰਮਾਤਮਾ ਦਾ ਨਾਮ ਸੁਣਨ ਤੋਂ ਭਾਵ ਜਦੋਂ ਮਨ ਜਿਹੜਾ ਹੈ ਉਹ ਇਕਾਗਰ ਹੋ ਜਾਂਦਾ ਹੈ, ਜਦੋਂ ਮਨ ਸ਼ਾਂਤ ਹੋ ਜਾਂਦਾ ਹੈ, ਚੁੱਪ ਕਰ ਜਾਂਦਾ ਹੈ, ਉਸੇ ਸਮੇਂ ਪਰਮਾਤਮਾ ਦਾ ਨਾਮ ਸੁਣਿਆ ਜਾਂਦਾ ਹੈ। ਤੇ ਉਸ ਨਾਮ ਦੇ ਸੁਣਨ ਦੀ ਮਹੱਤਤਾ ਜਿਹੜੀ ਹੈ ਉਹ ਮਹਾਰਾਜ ਇਹ ਚਾਰ ਪੌੜੀਆਂ ਦੇ ਵਿੱਚ ਸਾਨੂੰ ਸੋਝੀ ਬਖਸ਼ਦੇ ਹਨ। ਸੁਣਿਆ ਤੋਂ ਦੂਸਰਾ ਭਾਵ ਜਿਹੜਾ ਹੈ ਉਹ ਪ੍ਰਭੂ ਪਰਮਾਤਮਾ ਦਾ ਹੁਕਮ ਹੈ। ਜਿਵੇਂ ਕਿ 8ਵੀਂ Pauri ਦੀ ਦੂਸਰੀ ਪੰਕਤੀ ਵਿੱਚ ਮਹਾਰਾਜ ਉਸ ਪ੍ਰਭੂ ਪਰਮਾਤਮਾ ਦੇ ਵਾਸਟਨੈਸ, ਉਸ ਦਾ ਜਿਹੜਾ ਪਸਾਰਾ ਹੈ, ਉਹਦੀ ਸੋਝੀ ਬਖਸ਼ਦੇ ਹੋਏ ਫਰਮਾਨ ਕਰਦੇ ਸਨ, ਸੁਣਿਐ ਧਰਤ ਧਵਲ ਆਕਾਸ। ਇਸੀ ਤਰ੍ਹਾਂ ਮਹਾਰਾਜ ਤੀਸਰੀ ਪੰਕਤੀ ਦੇ ਵਿੱਚ ਵੀ ਇਸੀ ਪਸਾਰੇ ਦੀ ਸੋਝੀ ਬਖਸ਼ਦੇ ਹਨ। ਮਹਾਰਾਜ ਫਰਮਾਨ ਕਰਦੇ ਹਨ, ਸੁਣਿਐ ਦੀਪ ਲੋਅ ਪਾਤਾਲ। ਮਹਾਰਾਜ ਫਰਮਾਨ ਕਰਦੇ ਹਨ ਕਿ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਦੀਪ, ਲੋਅ ਤੇ ਪਾਤਾਲ ਜਿਹੜੇ ਹਨ ਉਹ ਆਕਾਰ ਚ ਆਏ ਹਨ। ਦੀਪ ਤੋਂ ਭਾਵ ਐਸੀ ਜਗ੍ਹਾ, ਐਸੀ ਧਰਤੀ, ਐਸੀ ਲੈਂਡ ਜੋ ਹਰ ਪਾਸੇ ਤੋਂ ਪਾਣੀ ਦੇ ਨਾਲ ਘਿਰੀ ਹੁੰਦੀ ਹੈ ਜਾਂ ਜਿਹਦੇ ਚਾਰੋਂ ਪਾਸੇ ਪਾਣੀ ਹੈ, ਉਸ ਲੈਂਡ ਨੂੰ, ਉਸ ਵਿੱਚ ਦੀ ਲੈਂਡ ਨੂੰ ਅਸੀਂ ਦੀਪ ਕਹਿ ਦਿੰਦੇ ਹਾਂ। ਲੋਅ ਤੋਂ ਭਾਵ ਕੰਟੀਨੈਂਟਸ ਹੁੰਦੇ ਹਨ, ਧਰਤੀ ਦੇ ਅਲੱਗ-ਅਲੱਗ ਧਰਤੀਆਂ ਜਿਹੜੀਆਂ ਹਨ, ਅਲੱਗ-ਅਲੱਗ ਹਿੱਸੇ ਜਿਹੜੇ ਹਨ, ਉਹ ਲੋਅ ਤੋਂ ਭਾਵ ਹਨ। ਪਾਤਾਲ ਤੋਂ ਭਾਵ ਧਰਤੀ ਦਾ ਹੀ ਨੀਚੇ ਦਾ, ਸਭ ਤੋਂ ਨੀਚੇ ਦਾ ਜਿਹੜਾ ਤਲ ਹੈ, ਉਸ ਨੂੰ ਪਾਤਾਲ ਕਿਹਾ ਗਿਆ ਹੈ। ਤਾਂ ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਪੰਕਤੀ ਦੇ ਵਿੱਚ ਇਹ ਸੋਝੀ ਬਖਸ਼ਦੇ ਹਨ ਕਿ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਦੀਪ ਹਨ, ਲੋਅ ਹਨ, ਪਾਤਾਲ ਹਨ।
ਮਹਾਰਾਜ ਉਸ ਤੋਂ ਬਾਅਦ ਇਹ ਸੋਝੀ ਵੀ ਬਖਸ਼ਦੇ ਹਨ ਕਿ ਉਸ ਪ੍ਰਭੂ ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਹੀ ਇਹ ਦੀਪਾਂ ਦਾ, ਲੋਆਂ ਦਾ ਤੇ ਪਾਤਾਲਾਂ ਦਾ ਜਿਹੜਾ ਗਿਆਨ ਹੈ, ਉਹ ਪ੍ਰਾਪਤ ਹੁੰਦਾ ਹੈ। ਦੀਪ ਤੋਂ ਭਾਵ ਐਸੀ ਜਗ੍ਹਾ ਜੋ ਸਾਰੇ ਪਾਸੇ ਪਾਣੀ ਨਾਲ ਘਿਰੀ ਹੈ। ਜਿਵੇਂ ਕਿ ਸਾਡੀ ਬੋਡੀ ਹੈ, ਇਹਦੇ ਅੰਦਰ ਹਰ ਪਾਸੇ ਪਾਣੀ ਹੈ ਔਰ ਉਸ ਦੇ ਅੰਦਰ ਇੱਕ ਜੋਤ ਹੈ, ਪ੍ਰਕਾਸ਼ ਹੈ, ਦੀਪ ਭਾਵ ਹੈ। ਲੋਆਂ ਤੋਂ ਭਾਵ ਹਿੰਦੂ ਧਰਮ ਨੇ ਸੱਤ ਤਰ੍ਹਾਂ ਦੇ ਜਿਹੜੇ ਹਨ ਉਹ ਆਕਾਸ਼, ਸੱਤ ਤਰ੍ਹਾਂ ਦੇ ਲੋਅ ਦੱਸੇ ਹਨ, ਸੱਤ ਤਰ੍ਹਾਂ ਦੇ ਪਾਤਾਲ ਦੱਸੇ ਹਨ। ਬੁੱਧਿਜ਼ਮ ਨੇ, ਬੁੱਧ ਧਰਮ ਨੇ 31 ਤਰ੍ਹਾਂ ਦੇ ਲੋਅ ਦੱਸੇ ਹਨ ਔਰ ਜੈਨਿਜ਼ਮ ਨੇ, ਜੈਨ ਧਰਮ ਨੇ ਦੋ ਤਰ੍ਹਾਂ ਦੇ ਲੋਅ ਦੱਸੇ ਹਨ। ਤਾਂ ਲੋਅ ਤੋਂ ਭਾਵ ਜੇ ਅਸੀਂ ਅਧਿਆਤਮਿਕ ਤੌਰ ਤੇ ਦੇਖੀਏ ਤਾਂ ਬ੍ਰਹਮ ਲੋਕ, ਚੰਦਰ ਲੋਕ, ਸੂਰਜ ਲੋਕ, ਸਵਰਗ ਲੋਕ, ਨਰਕ ਲੋਕ, ਦੇਵ ਲੋਕ, ਇਹ ਸਾਰੇ ਲੋਅ ਹਨ। ਤਾਂ ਮਹਾਰਾਜ ਫਰਮਾਨ ਕਰਦੇ ਹਨ ਕਿ ਉਸ ਪ੍ਰਭੂ ਪਰਮਾਤਮਾ ਦੇ ਨਾਮ ਦੇ ਸੁਣਨ ਦੇ ਨਾਲ ਹੀ ਸਾਰੇ ਲੋਆਂ ਦੀ ਜਿਹੜੀ ਸੋਝੀ ਹੈ, ਉਹ ਮਨੁੱਖ ਨੂੰ ਮਿਲਦੀ ਹੈ। ਪਾਤਾਲ ਤੋਂ ਭਾਵ ਧਰਤੀ ਦੇ ਨੀਚੇ ਦਾ ਹਿੱਸਾ, ਪਰ ਗੁਰੂ ਪਿਆਰਿਓ, ਪਾਤਾਲ ਦੀ ਵਿਚਾਰ ਅਵਸਥਾ ਦੇ ਹਿਸਾਬ ਨਾਲ ਵੀ ਹੈ ਕਿ ਅਲੱਗ-ਅਲੱਗ ਅਵਸਥਾਵਾਂ ਹਨ, ਅਲੱਗ-ਅਲੱਗ ਐਸੀਆਂ ਜਗ੍ਹਾ ਹਨ ਸਾਡੇ ਅੰਦਰ ਜਿੱਥੇ ਅਲੱਗ-ਅਲੱਗ ਜਿਹੜਾ ਹੈ ਉਹ ਐਨਰਜੀਜ਼ ਦਾ, ਜਿਹੜੀ ਊਰਜਾ ਹੈ, ਸ਼ਕਤੀਆਂ ਹੈ, ਉਹਨਾਂ ਦਾ ਵਾਸ ਹੈ। ਉਹਨਾਂ ਨੂੰ ਤਲ ਕਿਹਾ ਗਿਆ ਹੈ। ਜਿਵੇਂ ਸੁਤਲ ਹੈ, ਵਿਤਲ ਹੈ, ਅਤਲ ਹੈ, ਤਲਾਤਲ ਹੈ। ਇਸ ਤਰ੍ਹਾਂ ਇਹ ਅਲੱਗ-ਅਲੱਗ ਜਗ੍ਹਾਵਾਂ ਸਾਡੇ ਸਰੀਰ ਦੇ ਅੰਦਰ ਹੀ ਹਨ। ਜਿਵੇਂ ਕਿ ਅਤਲ ਜੋ ਹੈ, ਉਸ ਦੇ ਅੰਦਰ ਸਾਡੀ ਜਿਹੜੀ ਵਿਚਾਰਧਾਰਾ ਹੈ, ਜਿਹੜੀ ਸਾਡੀ ਡਿਜ਼ਾਇਰਸ ਹੈ, ਜਿਹੜੀਆਂ ਸਾਡੀਆਂ ਕਾਮਨਾਵਾਂ ਹਨ, ਕਾਮਨਾਵਾਂ ਤੋਂ ਜਿਹੜੀਆਂ ਸਾਡੀ ਕਾਮਨਾਵਾਂ ਜਿੱਥੇ ਪਈਆਂ ਹਨ, ਉਹ ਅਤਲ ਭਾਵ ਹੈ, ਉਹ ਤਲ ਨੂੰ ਅਤਲ ਕਿਹਾ ਗਿਆ ਹੈ। ਔਰ ਸਾਡੇ ਅੰਦਰ ਹੀ ਉਹ ਵਾਲਾ ਤਲ ਜਿਸ ਦੇ ਅੰਦਰ ਸਾਡੀ ਫਿਜ਼ੀਕਲ ਔਰ ਸਾਡੀ ਇਮੋਸ਼ਨਲ ਜਿਹੜੀਆਂ ਖੁਸ਼ੀਆਂ ਹਨ, ਸਾਨੂੰ ਜਿਹੜੀਆਂ ਫਿਜ਼ੀਕਲ ਖੁਸ਼ੀਆਂ ਪ੍ਰਾਪਤ ਹੋ ਰਹੀਆਂ ਹਨ, ਸਰੀਰਕ ਰੂਪ ਤੇ ਖੁਸ਼ੀਆਂ ਪ੍ਰਾਪਤ ਹੋ ਰਹੀਆਂ ਹਨ, ਇਹ ਵਿਤਲ ਦੇ ਵਿੱਚ ਪਈਆਂ ਹਨ। ਇਸੀ ਤਰ੍ਹਾਂ ਅਗਲਾ ਜਿਹੜਾ ਤਲ ਆ ਜਾਂਦਾ ਹੈ, ਉਹ ਐਸਾ ਤਲ ਹੈ ਜਿਹਦੇ ਵਿੱਚ ਸਾਡਾ ਸੰਤੁਲਨ ਬਣਦਾ ਹੈ। ਇਸ ਨੂੰ ਸੁਤਲ ਕਿਹਾ ਗਿਆ ਹੈ, ਜਿਹਦੇ ਕਰਕੇ ਸਾਡੀ ਬੋਡੀ ਜਿਹੜੀ ਹੈ, ਸਾਡੇ ਜਿਹੜੇ ਵਿਚਾਰ ਆ, ਉਹ ਬੈਲੈਂਸ ਵਿੱਚ ਰਹਿੰਦੇ ਹਨ। ਇਸੀ ਤਰ੍ਹਾਂ ਮਹਾਰਾਜ ਬਖਸ਼ਦੇ ਹਨ, ਤਲਾਤਲ ਜੋ ਹੈ, ਇਸ ਦੇ ਅੰਦਰ ਸਾਡੀ ਜਿਹੜੀ ਇਗਨੋਰੈਂਸ ਹੈ, ਸਾਨੂੰ ਜੋ ਅਸੀਂ ਕਹਿੰਦੇ ਆ ਵੀ ਤੁਸੀਂ ਇਗਨੋਰ ਹੋ, ਤੁਹਾਨੂੰ ਨਹੀਂ ਪਤਾ, ਇਗਨੋਰੈਂਸ ਤੁਹਾਡੀ ਹੈ, ਤੁਹਾਨੂੰ ਨਹੀਂ ਸਮਝ ਹੈ, ਨਾਸਮਝੀ ਜਿਹੜੀ ਹੈ, ਉਹ ਜਿੱਥੇ ਹੈ, ਉਸ ਨੂੰ ਤਲਾਤਲ ਕਿਹਾ ਗਿਆ ਹੈ। ਇਸੀ ਤਰ੍ਹਾਂ ਜਿਹੜਾ ਸਾਡੇ ਅੰਦਰ ਡਰ ਹੈ, ਭੈ ਹੈ, ਇਹ ਜਿਹੜਾ ਹੈ, ਇਹ ਮਹਿਤਲ ਦੇ ਅੰਦਰ ਹੈ। ਗੁਰੂ ਪਿਆਰਿਓ, ਇਸੀ ਤਰ੍ਹਾਂ ਰਸਾਤਲ ਹੈ, ਜਿਸ ਦੇ ਅੰਦਰ ਘੋਰ ਅੰਧੇਰ ਹੈ।
ਔਰ ਸਭ ਤੋਂ ਥੱਲੇ ਡੀਪ ਇਗਨੋਰੈਂਸ ਜਿੱਥੇ ਹੈ, ਡੀਪ ਇਗਨੋਰੈਂਸ ਨੂੰ ਜਿਹੜੇ ਤਲ ਤੇ ਡੀਪ ਇਗਨੋਰੈਂਸ ਹੈ, ਉਹ ਪਾਤਾਲ ਹੈ। ਪਾਤਾਲ ਤੋਂ ਭਾਵ ਡੀਪ ਇਗਨੋਰੈਂਸ, ਜਿਵੇਂ ਕਿ ਅਸੀਂ ਆਪਣੇ ਆਪ ਨੂੰ ਕੀ ਸਮਝ ਰਹੇ ਹਾਂ, ਸਾਨੂੰ ਆਪਣੀ ਕੀ ਸੋਝੀ ਹੈ। ਅਸੀਂ ਆਪਣੇ ਆਪ ਨੂੰ ਇੱਕ ਨਾਮ ਦੇ ਨਾਲ ਜੋੜ ਲਿਆ ਹੈ ਕਿ ਮੇਰਾ ਨਾਮ ਫਲਾਣਾ ਸਿੰਘ ਹੈ। ਇਸ ਤਰ੍ਹਾਂ ਹੀ ਅਸੀਂ ਆਪਣੇ ਆਪ ਨੂੰ, ਅਸੀਂ ਆਪਣੀ ਜਿਹੜੀ ਹਸਤੀ ਹੈ, ਉਸ ਨੂੰ ਅਸੀਂ ਇਹ ਜੋੜ ਲਿਆ ਹੈ ਰਿਸ਼ਤੇਦਾਰੀਆਂ ਨਾਲ, ਰਿਸ਼ਤਿਆਂ ਨਾਲ ਜੋੜ ਲਿਆ ਹੈ ਕਿ ਮੈਂ ਇਸ ਦਾ ਪਿਤਾ ਹਾਂ, ਇਸ ਦਾ ਬੇਟਾ ਹਾਂ, ਇਸ ਦਾ ਭਰਾ ਹਾਂ, ਜਾਂ ਇਸ ਦੀ ਮੈਂ ਭੈਣ ਹਾਂ, ਇਸ ਦੀ ਮਾਂ ਹਾਂ, ਜਾਂ ਮੈਂ ਇਸ ਦੀ ਪਤਨੀ ਹਾਂ ਜਾਂ ਇਸ ਦਾ ਪਤੀ ਹਾਂ। ਇਸ ਤਰ੍ਹਾਂ ਅਸੀਂ ਸੋਝੀਆਂ ਲੈ ਕੇ ਬੈਠੇ ਹਾਂ ਕਿ ਅਸੀਂ ਕੌਣ ਹਾਂ। ਪਰ ਇਹ ਜਿਹੜੀ ਇਗਨੋਰੈਂਸ ਹੈ, ਇਹ ਜਿਹੜੀ ਨਾਸਮਝੀ ਹੈ, ਇਹ ਜਿਹੜੀ ਸਾਡੇ ਪਾਤਾਲ ਦੇ, ਪਾਤਾਲ ਜਿਹਨੂੰ ਕਹਿੰਦੇ ਹਨ, ਉਸ ਤਲ ਤੇ ਹੈ, ਕਿਉਂਕਿ ਸਾਨੂੰ ਇਹ ਸੋਝੀ ਨਹੀਂ ਹੈ ਕਿ ਅਸੀਂ ਕੀ ਹਾਂ। ਅਸੀਂ ਬ੍ਰਹਮ ਰੂਪ ਹਾਂ। ਮਹਾਰਾਜ ਜਿਵੇਂ ਜਿਵੇਂ ਬਾਣੀ ਦੀ ਵਿਚਾਰ ਕਰਾਣਗੇ, ਮਹਾਰਾਜ ਸੋਝੀ ਬਖਸ਼ਣਗੇ ਕਿ ਅਸੀਂ ਕੀ ਹਾਂ। ਮਨ ਤੂੰ ਜੋਤ ਸਰੂਪ ਹੈ। ਤਾਂ ਇਹ ਜਿਹੜੀ ਡੀਪ ਇਗਨੋਰੈਂਸ ਹੈ ਕਿ ਅਸੀਂ ਆਪਣੇ ਆਪ ਨੂੰ ਕੀ ਸਮਝ ਕੇ ਬੈਠੇ ਹਾਂ, ਇੱਕ ਨਾਮ ਦੇ ਕੇ ਬੈਠੇ ਹਾਂ, ਉਸ ਨਾਲ ਹੀ ਅਸੀਂ ਆਪਣੇ ਆਪ ਨੂੰ ਜਿਹੜਾ ਹੈ ਸੰਬੋਧਿਤ ਕਰ ਰਹੇ ਹਾਂ, ਰਿਸ਼ਤੇ ਨਾਲ ਸੰਬੋਧਿਤ ਕਰ ਰਹੇ ਹਾਂ। ਇਹ ਇੱਕ ਤਰ੍ਹਾਂ ਦੀ ਬਹੁਤ ਗਹਿਰੀ ਡੀਪ ਇਗਨੋਰੈਂਸ ਹੈ। ਤਾਂ ਗੁਰੂ ਪਿਆਰਿਓ, ਇਹਨਾਂ ਪੰਕਤੀਆਂ ਦੇ ਵਿੱਚ ਮਹਾਰਾਜ ਜੋ ਹਨ, ਉਹ ਸਾਨੂੰ ਸੋਝੀ ਬਖਸ਼ ਰਹੇ ਹਨ। ਉੱਪਰਲੇ ਤਲ ਤੇ ਜੇ ਅਸੀਂ ਵਿਚਾਰ ਕਰੀਏ ਤਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੋਝੀ ਬਖਸ਼ ਰਹੇ ਹਨ ਕਿ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਕਾਰ ਹਨ, ਜਿਵੇਂ ਕਿ ਪਿਛਲੀ ਪੰਕਤੀ 'ਚ ਮਹਾਰਾਜ ਨੇ ਫਰਮਾਨ ਕੀਤਾ ਸੀ, ਧਰਤੀ ਹੈ, ਆਕਾਸ਼ ਹੈ। ਉਸੇ ਨੂੰ ਮਹਾਰਾਜ ਅੱਗੇ ਸੋਝੀ ਬਖਸ਼ਦੇ ਕਹਿੰਦੇ ਹਨ ਕਿ ਇਹਨਾਂ ਆਕਾਰਾਂ ਵਿੱਚ ਹੀ ਦੀਪ ਕੁਝ ਆਕਾਰ ਹਨ, ਲੋਅ ਹਨ, ਪਾਤਾਲ ਹਨ। ਪਰ ਅਧਿਆਤਮਿਕ ਰੂਪ ਦੇ ਵਿੱਚ ਮਹਾਰਾਜ ਕਹਿੰਦੇ ਹਨ, ਜੋ ਪ੍ਰਭੂ ਪਰਮੇਸ਼ਰ ਦਾ ਨਾਮ ਨੂੰ ਸੁਣਦਾ ਹੈ, ਉਸ ਨੂੰ ਇਹ ਸੋਝੀ ਮਿਲ ਜਾਂਦੀ ਹੈ ਕਿ ਦੀਪ ਕੀ ਹਨ, ਲੋਅ ਕਿੰਨੇ ਪ੍ਰਕਾਰ ਦੇ ਹਨ ਔਰ ਪਾਤਾਲ ਕੀ ਹਨ, ਕਿਹੜੇ-ਕਿਹੜੇ ਤਲ ਹਨ। ਤਾਂ ਜਿਵੇਂ ਹੁਣ ਅਸੀਂ ਵਿਚਾਰ ਕੀਤੀ ਹੈ ਕਿ ਸਨਾਤਨ ਧਰਮ ਜਿਹੜਾ ਹੈ, ਉਹ ਸੱਤ ਤਰ੍ਹਾਂ ਦੇ ਜਿਹੜੇ ਪਾਤਾਲ, ਸੱਤ ਤਰ੍ਹਾਂ ਦੇ ਆਕਾਸ਼ ਮੰਨਦਾ ਹੈ। ਬੁੱਧਿਜ਼ਮ ਜਿਹੜਾ ਹੈ, ਉਹ 31 ਤਰ੍ਹਾਂ ਦੇ ਜਿਹੜੇ ਲੋਅ ਹੈ, ਉਹਨਾਂ ਨੂੰ ਮੰਨਦਾ ਹੈ। ਜੈਨਿਜ਼ਮ ਜੋ ਹੈ, ਉਹ ਦੋ ਤਰ੍ਹਾਂ ਦੇ ਲੋਅ ਮੰਨਦਾ ਹੈ। ਇਸੇ ਤਰ੍ਹਾਂ ਅਲੱਗ-ਅਲੱਗ ਵਿਚਾਰਧਾਰਾ ਜਿਹੜੀਆਂ ਹਨ, ਉਹ ਅਲੱਗ-ਅਲੱਗ ਤਰ੍ਹਾਂ ਨਾਲ ਜਿਹੜਾ ਹੈ ਵਿਖਿਆਨ ਕਰਦੀਆਂ ਹਨ। ਜੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੁੱਛਿਆ ਜਾਏ ਕਿ ਮਹਾਰਾਜ ਕਿੰਨੇ ਪ੍ਰਕਾਰ ਦੇ ਦੀਪ ਹਨ, ਲੋਅ ਹਨ, ਪਾਤਾਲ ਹਨ, ਤਾਂ ਮਹਾਰਾਜ ਅੱਗੇ ਜਾ ਕੇ ਸਾਨੂੰ ਪੌੜੀਆਂ ਦੇ ਵਿੱਚ ਆਪਣੀ ਗੁਰਬਾਣੀ ਵਿੱਚ ਸੋਝੀ ਬਖਸ਼ਣਗੇ, ਬੇਅੰਤ ਹਨ, ਕੇਤੇ, ਗਿਣਤੀ ਨਹੀਂ ਹੈ। ਕਿੰਨੇ ਕਹਿ ਸਕਦੇ ਹਾਂ ਅਸੀਂ, ਕੁਝ ਕਹਿ ਹੀ ਨਹੀਂ ਸਕਦੇ, ਅਸੰਖ ਹਨ।
ਤਾਂ ਇਹਨਾਂ ਦੇ ਆਕਾਰਾਂ ਦੀ ਕੋਈ ਗਿਣਤੀ ਨਹੀਂ ਹੈ, ਇਹ ਸਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਸੋਝੀ ਬਖਸ਼ਦੇ ਹਨ। ਤਾਂ ਗੁਰੂ ਪਿਆਰਿਓ, Japji Sahib ਜੀ ਕੀ 8ਵੀਂ ਪੌੜੀ ਦੀ ਤੀਸਰੀ ਪੰਕਤੀ ਦੀ ਵਿਚਾਰ ਦੇ ਵਿੱਚ ਮਹਾਰਾਜ ਸੋਝੀ ਬਖਸ਼ ਰਹੇ ਹਨ ਕਿ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਕਈ ਪ੍ਰਕਾਰ ਦੇ ਆਕਾਰ ਹਨ, ਧਰਤੀਆਂ ਹਨ, ਆਕਾਸ਼ ਹਨ, ਦੀਪ ਹਨ, ਲੋਅ ਹਨ, ਪਾਤਾਲ ਹਨ। ਇਹ ਸਾਰੇ ਆਕਾਰ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਹਨ। ਔਰ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਅਵਸਥਾਵਾਂ ਹਨ, ਅਸਲ ਦੇ ਵਿੱਚ ਦੀਪ, ਲੋਅ, ਪਾਤਾਲ ਕੀ ਹਨ, ਕਿਹੜੇ ਤਲ ਹਨ, ਇਹਨਾਂ ਦੀ ਸੋਝੀ ਵੀ ਉਸ ਪ੍ਰਭੂ ਪਰਮਾਤਮਾ ਦੇ ਨਾਮ ਦੇ ਸੁਣਨ ਦੇ ਨਾਲ ਹੀ ਮਿਲਦੀ ਹੈ। ਤਾਂ ਮਹਾਰਾਜ ਫਰਮਾਨ ਕਰਦੇ ਹਨ, ਸੁਣਿਐ ਦੀਪ ਲੋਅ ਪਾਤਾਲ। ਆਓ ਗੁਰੂ ਪਿਆਰਿਓ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਕੋਟਾਨ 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 ਸ਼ੁਕਰ ਕਰੀਏ। ਮਹਾਰਾਜ ਕਿਰਪਾ ਕਰਨ, ਸਮੱਤ ਬਖਸ਼ਣ, ਇਸ ਤੁੱਛ ਬੁੱਧੀ ਨੂੰ ਬਲ ਬਖਸ਼ਣ ਔਰ ਆਪਣੀ ਅਗੰਮੀ ਬਾਣੀ ਦੀ ਜੋ ਵਿਚਾਰ ਹੈ ਉਹ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਕਰਾ ਲੈਣ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜੋਦੜੀ ਕਰੀਏ, ਬੇਨਤੀ ਕਰੀਏ, ਅਰਦਾਸ ਕਰੀਏ। ਬਾਣੀ ਦੀ ਵਿਚਾਰ ਕਰਦੇ ਹੋਏ, ਬਾਣੀ ਪੜ੍ਹਦੇ ਹੋਏ ਅਨੇਕਾਂ ਪ੍ਰਕਾਰ ਦੀਆਂ ਜੋ ਭੁੱਲਾਂ ਹਨ ਉਹ ਹੋ ਗਈਆਂ ਹਨ। ਮਹਾਰਾਜ ਕਿਰਪਾ ਕਰਨ, ਮਹਾਰਾਜ ਬਖਸ਼ਣਹਾਰ ਹਨ। ਮਹਾਰਾਜ ਭੁੱਲਾਂ ਬਖਸ਼ਣ ਕੇ ਅਗਾਂਹ ਤੋਂ ਸਮੱਤ ਬਖਸ਼ਣ, ਆਪਣੀ ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਣ। ਆਓ ਗੁਰੂ ਪਿਆਰਿਓ ਜੀ, ਹੁਣ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।